ਰੀਡੌਕਸੀ ਆ, ਲਿਕੁਇਡ ਆ ਇਹ, ਤੇ ਇੱਧਰ ਰੀਡੌਕਸੀ ਦਾ ਸਪਰੇਅ ਆਉਂਦੀ ਆ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਅੱਜ ਦੀ ਆਪਣੀ ਨਵੀਂ ਵੀਡੀਓ ਵਿੱਚ। ਅੱਜ ਆਪਾਂ ਨਾ ਫਾਰਮਰ ਭਰਾਵਾਂ ਵਾਲੀ ਸਪੈਸ਼ਲ ਵੀਡੀਓ ਲੈ ਕੇ ਆਏ ਆ। ਜਿਵੇਂ ਕਿ ਮੱਝ ਕਟਰੂ, ਮੱਝ ਦਾ ਕਟਰੂ ਮਰ ਜਾਂਦਾ ਤੇ ਮੱਝ ਕਟਰੂ ਕਈ ਵਾਰੀ ਭੁੱਲ ਜਾਂਦੀ ਆ, ਮੰਨ ਲਓ ਉਹਦੇ ਵਾਸਤੇ ਜਿਵੇਂ ਕਈ ਵਾਰੀ ਪਸ਼ੂ ਆ ਵੇਲਾ ਕਵੇਲਾ ਕਰਦਾ, ਟਾਈਮ ਭੰਨਦਾ ਮੰਨ ਲਓ, ਤੇ ਟੀਕਾ ਲਾਉਣਾ ਪੈਂਦਾ, ਕਈ ਵਾਰੀ ਆਪਾਂ ਨੂੰ ਇਹੋ ਜਿਹੀਆਂ ਨੌਬਤਾਂ ਦਾ ਸਾਹਮਣਾ ਕਰਨਾ ਪੈਂਦਾ, ਤੇ ਉਹਦੇ ਵਾਸਤੇ ਆਪਾਂ ਨਾ ਹੱਲ ਲੈ ਕੇ ਆਏ ਆ। ਤੇ ਉਹ ਤੁਹਾਨੂੰ ਮੈਂ ਦਵਾਈ ਦੱਸੂਗਾ, ਹੋਮਿਓਪੈਥਿਕ ਦੀ ਦਵਾਈ ਆ, ਕਿਵੇਂ ਦੇਣੀ ਆ, ਕਿਹੜੀ ਦਵਾਈ ਆ, ਉਹ ਤੁਹਾਨੂੰ ਮੈਂ ਸਾਰੀ ਜਾਣਕਾਰੀ ਉਹਦੇ ਬਾਰੇ ਦੱਸਦਾ ਮੈਂ ਤੇ ਦਿਖਾਉਣਾ ਤੁਹਾਨੂੰ ਦਵਾਈ ਕਿਹੜੀ ਆ। ਹਾਂਜੀ ਦੋਸਤੋ, ਆਹ ਦਵਾਈ ਆ ਇੱਕ, ਤੁਹਾਨੂੰ ਮੈਂ ਦਿਖਾ ਦੇਣਾ, ਰੀਡੌਕਸੀ ਲਈ ਦਵਾਈ ਆ। ਇਹ ਲਿਕਵਿਡ ਆ, ਸੌ ਐਮ ਐਲ ਸੁਬਾਹ ਤੇ ਸੌ ਐਮ ਐਲ ਸ਼ਾਮ ਨੂੰ ਦੇਣਾ। ਇਹ ਲੀਟਰ ਆ, ਇੱਕ ਲੀਟਰ ਆ, ਪੰਜ ਦਿਨ ਚੱਲੂ ਆਪਣਾ ਸੁਬਾਹ ਸ਼ਾਮ ਇਹ, ਠੀਕ ਆ। ਤੇ ਇੱਕ ਆਹ ਆ ਗਈ ਸਪਰੇਅ ਰੀਡੌਕਸੀ ਦੀ। ਇਹ ਸਪਰੇਅ ਆਪਾਂ ਤੁਹਾਨੂੰ ਦਿਖਾਉਣੇ ਆ ਦੋਸਤੋ ਕਿਵੇਂ ਆ ਇਹ। ਇਹ ਸਪਰੇਅ ਤੁਹਾਨੂੰ ਮੈਂ ਦਿਖਾ ਦਿੰਦਾ ਕੱਢ ਕੇ। ਜਿਵੇਂ ਮੰਨ ਲਓ ਫੁਹਾਰਾ ਇਹ, ਠੀਕ ਹੈ, ਫੁਹਾਰੇ ਮਾਰਨੇ ਪੰਜ ਪਸ਼ੂ ਦੇ ਦਸ ਮਿੰਟ ਪਹਿਲਾਂ ਚੋਣ ਤੋਂ ਫੁਹਾਰੇ, ਪੰਜ ਫੁਹਾਰੇ ਮਾਰਨੇ ਦੋਸਤੋ ਸੁਬਾਹ ਤੇ ਪੰਜ ਸ਼ਾਮ ਨੂੰ ਮਾਰਨੇ ਆ। ਜਿਹੜੀ ਆਹ ਦਵਾਈ ਇਹ ਅੱਧਾ ਘੰਟਾ ਪਹਿਲਾਂ ਦੇਣੀ ਆ, ਪਸ਼ੂ ਨੂੰ ਚੋਣ ਤੋਂ ਅੱਧਾ ਘੰਟਾ ਪਹਿਲਾਂ ਦੇਣੀ ਆ। ਹੋਮਿਓਪੈਥਿਕ ਦੀ ਦਵਾਈ ਆ ਤੇ ਪੂਰਾ ਰਿਜ਼ਲਟ ਤੁਹਾਨੂੰ ਮਿਲੂਗਾ। ਤੇ ਉਸ ਭਰਾਵਾਂ ਨੂੰ ਇਹ ਨਾ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜਿਨ੍ਹਾਂ ਦੇ ਮੰਨ ਲਓ ਪਸ਼ੂ ਮੰਨ ਲਓ ਕਟਰੂ ਭੁੱਲ ਜਾਂਦੇ ਆ, ਹਨਾ, ਕਈ ਵਾਰੀ ਵੇਲਾ ਕਵੇਲਾ ਕਰਦੇ ਆ, ਟੀਕਾ ਲਾਉਣਾ ਪੈਂਦਾ, ਇਹੋ ਜਿਹੀਆਂ ਨੌਬਤਾਂ ਆਉਂਦੀਆਂ ਨਾ, ਉਹਨਾਂ ਵਾਸਤੇ ਇਹ ਦਵਾਈ ਆ। ਨੇੜੇ ਕਰਕੇ ਦਿਖਾ ਦੇ ਬਾਈ ਕਰਾਂ, ਸਪਰੇਅ ਵੀ ਦਿਖਾ ਦੇ, ਇੱਧਰ ਚੈੱਕ ਕਰਾ ਦੇ ਕਰਾਂ। ਰੀਡੌਕਸੀ ਆ, ਲਿਕੁਇਡ ਆ ਇਹ, ਤੇ ਇੱਧਰ ਰੀਡੌਕਸੀ ਦਾ ਸਪਰੇਅ ਆਉਂਦੀ ਆ ਦੋਸਤੋ, ਇਹ ਤੁਸੀਂ ਵਰਤ ਸਕਦੇ ਹੋ। ਬਾਕੀ ਮੈਂ ਸਕਰੀਨ ਤੇ ਵੀ ਇਹ ਲਾ ਦੂੰਗਾ, ਤੇ ਬਾਕੀ ਨਾ ਮੈਂ ਨੰਬਰ ਇੱਕ ਸਕਰੀਨ ਤੇ ਲਾਉਣ ਲੱਗਿਆ, ਕੋਈ ਵੀ ਜਾਣਕਾਰੀ ਲੈਣੀ ਤੁਸੀਂ ਉਸ ਨੰਬਰ ਤੇ ਲੈ ਸਕਦੇ ਹੋ, ਤੇ ਡਿਸਕ੍ਰਿਪਸ਼ਨ 'ਤੇ ਵੀ ਆਪਾਂ ਨੰਬਰ ਦੇ ਦਾਂਗੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਕਿਉਂਕਿ ਕਿਸੇ ਕਿਸਾਨ ਭਰਾ ਦਾ ਫਾਇਦਾ ਹੋ ਸਕੇ। ਠੀਕ ਹੈ ਜੀ, ਧੰਨਵਾਦ।